ਤੁਸੀਂ ਜੋ ਇਸ ਬੰਦੇ ਦੀ ਫੋਟੋ ਦੇਖ ਰਹੇ ਹੋ, ਇਹ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ। ਇਸ ਬੰਦੇ ਨਾਲ ਪਿਛਲੇ ਦਿਨੋਂ ਇੰਨੀ ਮਾੜੀ ਕਰਤੂਤ ਕੀਤੀ ਗਈ ਹੈ, ਪਰ ਸਰਕਾਰਾਂ ਦਾ ਹਾਲੇ ਤੱਕ ਕੋਈ ਵੀ ਜਵਾਬ, ਕੋਈ ਵੀ ਨਿਆਂ ਸਾਹਮਣੇ ਨਹੀਂ ਆਇਆ। ਇਸ ਬੰਦੇ ਨੇ 120 ਕਰੋੜ ਦੀ ਲਾਗਤ ਨਾਲ ਬਣੇ ਸੜਕ ਦੇ ਉੱਤੇ ਇੱਕ ਰਿਪੋਰਟ ਜ਼ਾਹਿਰ ਕੀਤੀ ਸੀਗੀ, ਜਿਹਦੇ ਕਾਰਨ ਜਿਹੜਾ ਉਹ ਸੜਕ ਬਣਾਉਣ ਵਾਲਾ ਕੰਟਰੈਕਟਰ ਸੀਗਾ, ਉਹਨੂੰ ਇੰਨਾ ਜ਼ਿਆਦਾ ਇਹਦੇ ਉੱਤੇ ਗੁੱਸਾ ਸੀ ਕਿ ਉਹਨੇ ਇਸ ਬੰਦੇ ਨੂੰ ਇੰਨੀ ਬੇਰਹਿਮੀ ਨਾਲ ਕੁੱਟ ਮਾਰ ਕਰ ਸੈਪਟਿਕ ਟੈਂਕ ਦੇ ਵਿੱਚ ਸੁੱਟ ਦਿੱਤਾ। 1 ਤਰੀਕ ਦਾ ਇਹ ਬੰਦਾ ਲਾਪਤਾ ਹੋਇਆ। 2 ਤਰੀਕ ਨੂੰ ਇਹਦੇ ਪਰਿਵਾਰ ਵਾਲੇ ਇਹਦੀ ਰਿਪੋਰਟ ਦਰਜ ਕਰਵਾਉਂਦੇ ਨੇ ਤੇ 3 ਤਰੀਕ ਨੂੰ ਇਹ ਬੰਦਾ ਸੈਪਟਿਕ ਟੈਂਕ ਵਿੱਚ ਮਿਲਦਾ ਹੈ। ਜਦੋਂ ਇਹਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤਾਂ ਪੁਲਿਸ ਇਹ ਦੱਸਦੀ ਹੈ ਕਿ ਇਹਦੇ ਸਿਰ ਵਿੱਚ 15 ਇੰਜਰੀਜ਼ ਸੀਗੀਆਂ, ਇਹਦਾ ਦਿਲ ਚੀਰਿਆ ਹੋਇਆ ਸੀ, ਇੰਨੀ ਮਾੜੀ ਹਾਲਤ। ਪਹਿਲਾਂ ਇਹਦੇ ਨਾਲ ਚੰਗੀ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਇਹਨੂੰ ਸੈਪਟਿਕ ਟੈਂਕ ਦੇ ਵਿੱਚ ਸੁੱਟ ਦਿੱਤਾ ਗਿਆ। ਸੋ ਜਿਹੜਾ ਬੰਦਾ ਸੱਚ ਬੋਲਦਾ ਉਹਦੇ ਨਾਲ ਅੱਜ ਦੇ ਸਮੇਂ ਅੰਦਰ ਆਹੀ ਕੁਝ ਹੁੰਦਾ ਹੈ। 120 ਕਰੋੜ ਦੀ ਲਾਗਤ ਨਾਲ ਬਣੇ ਉਸ ਸੜਕ ਦੀ ਰਿਪੋਰਟਿੰਗ ਕਰਦਾ ਪਿਆ ਸੀ। ਹੁਣ ਜਦੋਂ ਇਹ ਖਬਰ ਇੰਨੀ ਬਾਹਰ ਆ ਚੁੱਕੀ ਹੈ, ਹਰੇਕ ਨਿਊਜ਼ ਚੈਨਲ, ਸੋਸ਼ਲ ਮੀਡੀਆ ਉੱਤੇ ਹਰ ਇੱਕ ਬੰਦਾ ਇਹਦੀ ਗੱਲ ਕਰ ਰਿਹਾ ਹੈ, ਪਰ ਹਜੇ ਵੀ ਸਰਕਾਰਾਂ ਇਹਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰ ਰਹੀਆਂ। ਆਖਿਰ ਕੀ ਚੱਕਰ ਹੈ, ਸਰਕਾਰਾਂ ਇਸ ਗੁਨਾਹ ਉੱਤੇ ਬੋਲਦੀਆਂ ਨਹੀਂ ਪਈਆਂ? ਇੱਥੋਂ ਅੰਦਾਜ਼ਾ ਕੀ ਲੱਗਦਾ ਹੈ ਕਿ ਪਤਾ ਨਹੀਂ ਕਿਹੜਾ ਕਿਹੜਾ ਨੇਤਾ ਜਿਹਨੇ ਉਸ ਠੇਕੇਦਾਰ ਤੋਂ ਪੈਸੇ ਖਾਧੇ ਹੋਣੇ ਨੇ।